ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਪ੍ਰੋਗਰਾਮ ਖਬਰ ਪੜਤਾਲ। ਮੈਂ ਹਾਂ ਸੰਦੀਪ ਸਿੰਘ ਖਰਲ ਔਰ ਮੇਰੇ ਨਾਲ ਖਬਰਾਂ ਉੱਤੇ ਚਰਚਾ ਕਰਨ ਲਈ ਮੌਜੂਦ ਨੇ ਸੀਨੀਅਰ ਪੱਤਰਕਾਰ surinder Singh dalla। Dalla ਸਾਹਿਬ, ਸਵਾਗਤ ਬਹੁਤ ਬਹੁਤ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਦੀਪ ਸਿੰਘ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਵੀ ਔਰ ਦੁਨੀਆ ਭਰ ਦੇ ਪੰਜਾਬੀਆਂ ਦਾ ਵੀ ਬਹੁਤ ਬਹੁਤ ਧੰਨਵਾਦ।
Dalla ਸਾਹਿਬ, ਕੱਲ ਜਦੋਂ ਦੇਰ ਸ਼ਾਮ ਅਕਾਲੀ ਦਲ ਦੀ ਵਰਕਿੰਗ ਕਮੇਟੀ ਦੀ meeting ਖਤਮ ਹੋਈ, ਉਸ ਤੋਂ ਬਾਅਦ ਪ੍ਰੈਸ ਨੂੰ ਸੰਬੋਧਨ ਕੀਤਾ। ਸੁਭਾਵਿਕ ਜਿਹੀ ਗੱਲ ਹੈ, ਲੀਡਰ ਇਸ ਤਰ੍ਹਾਂ ਕਰਦੇ ਹੁੰਦੇ ਆ। ਪਹਿਲਾਂ ਦਲਜੀਤ ਸਿੰਘ ਚੀਮਾ ਬੋਲੇ, ਫਿਰ ਬਲਵਿੰਦਰ ਸਿੰਘ ਭੂੰਦੜ ਬੋਲੇ ਤੇ ਜਦੋਂ ਵਾਰੀ dalla ਸਾਹਿਬ ਆਈ ਹਰਜਿੰਦਰ ਸਿੰਘ ਧਾਮੀ ਹੁਣਾਂ ਦੀ, SGPC ਦੇ ਪ੍ਰਧਾਨ ਨੇ, ਤਾਂ ਉਹਨਾਂ ਨੂੰ ਵੀ ਉਹੀ ਗੱਲ ਦੱਸੀ ਵੀ SGPC ਚੋਣਾਂ ਦੇ ਵਿੱਚ ਜਿਹੜੀ VOTING ਦੀ ਪ੍ਰਕਿਰਿਆ ਜਾਂ ਜਿਹੜੀ ਵੋਟਰ ਸੂਚੀ ਤਿਆਰ ਹੋ ਰਹੀ ਹੈ, ਕਹਿੰਦੇ ਉਹਦੇ ਵਿੱਚ ਧਾਂਦਲੀ ਆ। ਜਦੋਂ ਉਹਨਾਂ ਨੇ ਆਪਣੀ ਗੱਲ ਮੁਕੰਮਲ ਕਰ ਲਈ ਤਾਂ ਫੇਰ ਪ੍ਰੈਸ ਕਾਨਫਰੰਸ ਦੇ ਵਿੱਚ ਮੌਜੂਦ ਜਿਹੜੇ ਪੱਤਰਕਾਰ ਸੀਗੇ, ਉਹਨਾਂ ਨੇ ਸਵਾਲ ਕੀਤਾ ਬਈ ਇੱਕ ਮਹੀਨਾ ਪੂਰਾ ਹੋ ਗਿਆ, ਗਿਆਨੀ ਹਰਪ੍ਰੀਤ ਸਿੰਘ ਉੱਤੇ ਜਿਹੜੀ ਤੁਸੀਂ ਜਾਂਚ ਕਮੇਟੀ ਬਿਠਾਈ ਸੀ ਉਹਦਾ ਕੀ ਬਣਿਆ? ਤਾਂ ਧਾਮੀ ਸਾਹਿਬ ਕਹਿੰਦੇ ਆ ਵੀ ਹਾਂਜੀ, ਇੱਕ ਮਹੀਨਾ ਹੋਰ ਵਧਾ ਦਿੱਤਾ। ਫੇਰ ਉਹਨਾਂ ਨੂੰ ਪੁੱਛਿਆ ਜਾਂਦਾ ਵੀ 7 ਮੈਂਬਰੀ ਕਮੇਟੀ ਦਾ ਕੀ ਬਣਿਆ? ਕਹਿੰਦੇ ਬਹੁਤ ਜਲਦੀ ਅਸੀਂ ਜਿਹੜੀ ਆ ਉਹ meeting ਕਰਨ ਜਾ ਰਹੇ ਹਾਂ, ਕਿਉਂਕਿ ਮੈਂ ਉਸ ਕਮੇਟੀ ਦੀ ਅਗਵਾਈ ਕਰ ਰਿਹਾ, ਮੈਂ ਚੇਅਰਮੈਨ ਆ ਤੇ ਦੇਖੋ ਮੈਂ ਤਾਂ ਇੱਥੇ ਹਾਜ਼ਰ ਆ। ਹੁਣ ਇਹ ਸਵਾਲ ਦਾ ਮੇਰਾ ਪੁੱਛਣ ਦਾ dalla ਸਾਹਿਬ ਮਕਸਦ ਇਹ ਆ ਵੀ ਧਾਮੀ ਸਾਹਿਬ ਬੇਸਿਕਲੀ ਇਹ ਸਵਾਲਾਂ ਦੇ ਜਵਾਬ ਦੇਣਾ ਚਾਹੁੰਦੇ ਨਹੀਂ ਸੀ, ਜੇ ਉਹਨਾਂ ਨੂੰ ਪੱਤਰਕਾਰ ਸਾਹਿਬਾਨ ਜਿਹੜੇ ਆ ਇਹ ਸਵਾਲ ਨਾ ਕਰਦੇ। ਹੁਣ dalla ਸਾਹਿਬ, ਗਿਆਨੀ ਹਰਪ੍ਰੀਤ ਸਿੰਘ ਦੀ ਜਾਂਚ ਜਿਹੜੀ ਆ ਉਹ ਇੱਕ ਮਹੀਨਾ ਹੋਰ ਚੱਲੇਗੀ, ਇੱਕ ਮਹੀਨਾ ਉਹ ਹੋਰ ਮੁਅੱਤਲ ਰਹਿਣਗੇ। ਇਹ ਸਭ ਦੇ ਵਿੱਚ ਤੁਸੀਂ ਗਿਆਨੀ ਹਰਪ੍ਰੀਤ ਸਿੰਘ ਦਾ ਜਿਹੜਾ ਕਿਰਦਾਰ ਹੈ, ਉਹਨਾਂ ਦਾ ਜਿਹੜਾ ਕੱਦ ਇਸ ਵਕਤ ਸਿਆਸੀ ਤੌਰ ਤੇ ਵੀ ਉੱਭਰ ਰਿਹਾ, ਕੀ ਅੰਦਾਜ਼ਾ ਲਗਾਉਂਦੇ ਹੋ?
ਦੇਖੋ, ਪਹਿਲਾਂ ਤਾਂ ਇਹ ਬੜੀ ਦੁੱਖ ਵਾਲੀ ਗੱਲ ਹੈ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਪਹਿਲਾਂ ਜਾਂਚ ਕਮੇਟੀ ਬਣਾ ਕੇ ਉਹਨਾਂ ਨੂੰ ਕੁਝ ਦਿਨ ਦਿੱਤੇ, ਉਸ ਤੋਂ ਬਾਅਦ ਇੱਕ ਮਹੀਨਾ ਜਾਂਚ ਦਾ ਸਮਾਂ ਵਧਾ ਦਿੱਤਾ ਗਿਆ। ਔਰ ਤੁਸੀਂ ਵੇਖੋ, ਜਦੋਂ ਅਸੀਂ ਲਗਾਤਾਰ ਪ੍ਰੋਗਰਾਮ ਵੀ ਕਰ ਰਹੇ ਸੀ ਕਿ 31 ਜਨਵਰੀ ਹੋ ਗਈ, ਹਜੇ ਤੱਕ ਨਾ ਕੋਈ ਪ੍ਰੈਸ ਨੋਟ ਆਇਆ, ਨਾ ਕੋਈ ਬਿਆਨ ਆਇਆ ਵੀ ਕੀ ਉਹ ਜਾਂਚ ਰਿਪੋਰਟ ਸੌਂਪੀ ਗਈ ਹੈ। ਮੈਂ ਬੜਾ ਹੈਰਾਨ ਹੋਇਆ ਸੰਦੀਪ ਜੀ ਸੁਣ ਕੇ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ, 3 ਮੈਂਬਰੀ ਕਮੇਟੀ, ਸਾਧਨ ਸੰਪੰਨ ਕਮੇਟੀ, ਔਰ ਜੇ ਕਮੇਟੀ ਇੱਕ ਮਾਨਯੋਗ ਹਸਤੀ ਜਥੇਦਾਰ ਤਖਤ ਸ੍ਰੀ ਦਮਦਮਾ ਸਾਹਿਬ ਦੇ ਮਾਮਲੇ ਦੇ ਵਿੱਚ ਜਾਂਚ ਨਹੀਂ ਮੁਕੰਮਲ ਕਰ ਸਕਦੀ ਤੇ ਤੁਸੀਂ ਕੀ ਆਸ ਰੱਖੋਗੇ? ਸਾਡੀਆਂ ਜਿਹੜੀਆਂ ਇਹ ਸੰਸਥਾਵਾਂ ਨੇ, ਇਹ ਅਕਾਲੀ ਦਲ ਵਾਲੇ bjp ਤੇ ਤਾਂ ਇਲਜ਼ਾਮ ਲਾਈ ਜਾਂਦੇ ਨੇ ਕਿ bjp ਸੰਸਥਾਵਾਂ ਨੂੰ ਕਮਜ਼ੋਰ ਕਰ ਰਹੀ ਹੈ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਖੁਦ ਆਪਣੇ ਆਪ ਨੂੰ ਕਮਜ਼ੋਰ ਕਰ ਰਹੀ ਹੈ।
ਤੁਸੀਂ ਮੈਨੂੰ ਦੱਸੋ, ਇਹ ਸੰਭਵ ਹੈ ਕਿ 1.25 ਮਹੀਨੇ ਦੇ ਵਿੱਚ ਕੋਈ ਨਿੱਜੀ ਇਲਜ਼ਾਮ ਲੱਗੇ ਹੋਣ ਤੇ ਉਹਦੀ ਜਾਂਚ ਨਾ ਮੁਕੰਮਲ ਹੋਵੇ, ਔਰ ਉਹ ਵੀ ਜਥੇਦਾਰ ਸਾਹਿਬ ਤੋਂ? ਤੇ ਫਿਰ ਸਾਡੇ ਕੋਲੇ ਤਾਂ ਕੋਈ ਹੱਕ ਹੀ ਨਹੀਂ ਰਹਿ ਗਿਆ ਵੀ ਅਸੀਂ ਕਹੀਏ ਜੀ 84 ਦੇ ਇਨਸਾਫ ਅੱਜ ਤੱਕ ਨਹੀਂ ਮਿਲੇ। ਫਿਰ ਸਾਡੇ ਕੋਲੇ ਕਾਹਦਾ ਹੱਕ ਰਹਿ ਗਿਆ ਅਸੀਂ ਕਹੀਏ ਜੀ ਸਾਡੇ ਬੰਦੀ ਸਿੰਘਾਂ ਨੂੰ ਇੰਨੇ ਇੰਨੇ ਸਾਲ ਪੈਰੋਲ ਨਹੀਂ ਮਿਲੇ ਤੇ ਉਹ ਜੇਲ੍ਹਾਂ 'ਚ ਬੰਦ ਨੇ? ਤੇ ਸਾਡੇ ਕੋਲੇ ਕਿਹੜੇ ਹੱਕ ਰਹਿ ਗਏ ਵੀ ਸਾਡੀਆਂ ਮੰਗਾਂ ਨੇ ਜਿਹੜੀਆਂ ਪੰਜਾਬ ਦੀਆਂ, ਉਹ ਕੇਂਦਰ ਮੰਨਦਾ ਨਹੀਂ। ਅਸੀਂ ਆਪ ਵੀ ਉਹੀ ਵਤੀਰਾ ਕਰ ਰਹੇ ਹਾਂ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਜੇ ਸਵਾਲ ਚੱਕਦੇ ਨੇ ਵਿਰੋਧੀ ਜਾਂ ਸੁਧਾਰ ਲਹਿਰ ਵਾਲੇ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਬੰਧ ਤੇ ਸਵਾਲ ਖੜੇ ਹੁੰਦੇ ਨੇ, ਉਹ ਇਹਨਾਂ ਕਾਰਨਾਂ ਕਰਕੇ ਹੁੰਦੇ ਨੇ। ਮੈਂ ਹੈਰਾਨ ਹਾਂ, ਇੱਕ ਮਹੀਨਾ ਐਕਸਟੈਂਡ ਕੀਤੀ, ਪਹਿਲਾਂ ਸਮਾਂ ਦਿੱਤਾ, ਕਮੇਟੀ ਬਣਾਈ, ਤੇ ਜਾਂਚ ਹੈ ਕਿੱਡੀ ਕੁ ਹੈ? ਔਰ ਲੋਕਾਂ ਦੇ ਵਿੱਚ ਗੱਲ ਪਤਾ ਕੀ ਜਾ ਰਹੀ ਹੈ ਸੰਦੀਪ ਜੀ? ਲੋਕ ਇਸ ਗੱਲ ਨਾਲ ਸਹਿਮਤ ਹੋ ਰਹੇ ਨੇ ਕਿ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਸਹੀ ਕਹਿ ਰਹੇ ਸੀ ਵੀ ਮੇਰੀ ਕਿਰਦਾਰ ਕੁਸ਼ੀ ਕੀਤੀ ਜਾ ਰਹੀ ਹੈ। ਤੁਸੀਂ ਮੈਨੂੰ ਦੱਸੋ ਨਾ, ਇੱਕ ਮਹੀਨਾ ਸਮਾਂ ਵਧਾਤਾ, ਕੋਈ ਗੱਲ ਹੈ ਜੀ? SGPC ਨੂੰ ਲੋਕਾਂ ਨੇ ਅਥਾਹ ਪ੍ਰਬੰਧ ਦਿੱਤਾ ਹੈ, ਉਹਨਾਂ ਕੋਲੇ ਸਾਰੇ ਸਾਧਨ ਨੇ ਸੰਦੀਪ ਜੀ, ਮੈਂਬਰਾਂ ਕੋਲੇ ਸਾਰੇ ਸਾਧਨ ਨੇ, ਫਿਰ ਵੀ ਹਜੇ ਤੱਕ ਇੱਕ ਮਹੀਨਾ ਹੋਰ ਵਧਾ ਦਿੱਤਾ। ਅਸਲ 'ਚ ਜਿਹੜੀ ਮਨਸ਼ਾ ਲੱਗਦੀ ਹੈ ਨਾ, ਮਨਸ਼ਾ ਇਹ ਲੱਗਦੀ ਹੈ ਜੋ ਗਿਆਨੀ ਹਰਪ੍ਰੀਤ ਸਿੰਘ ਕਹਿ ਰਹੇ ਨੇ ਕਿ ਮੇਰੀ ਕਿਰਦਾਰ ਕੁਸ਼ੀ ਕਰਨਾ ਚਾਹੁੰਦੇ ਨੇ ਵੀ ਦੇਖੋ ਜੀ ਗਿਆਨੀ ਹਰਪ੍ਰੀਤ ਸਿੰਘ ਤੇ ਤਾਂ ਜਾਂਚ ਚੱਲ ਰਹੀ ਹੈ। ਸੰਦੀਪ ਜੀ, ਜੇ ਤੁਹਾਡੇ ਕੋਲੇ ਵਰਕਾ ਹੈ, ਤੁਸੀਂ ਨੋਟ ਕਰ ਲਓ, ਮੈਂ ਬਹੁਤ ਸਿੱਖ ਬੁੱਧੀਜੀਵੀਆਂ ਨਾਲ ਗੱਲ ਹੁੰਦੀ ਹੈ ਮੇਰੀ ਤੁਰੇ ਜਾਂਦੇ ਦੀ ਪਿੰਡਾਂ 'ਚ, ਸ਼ਹਿਰਾਂ 'ਚ, ਆਮ ਸਾਡੇ ਜਿਹੜੇ ਜਿਨ੍ਹਾਂ ਨੂੰ ਮੈਂ ਬਹੁਤ ਇੱਜ਼ਤ ਨਾਲ ਦੇਖਦਾ ਸਿੱਖ ਭਾਈਚਾਰੇ ਦੇ ਲੋਕ, ਉਹਨਾਂ ਨਾਲ ਗੱਲ ਹੁੰਦੀ ਹੈ, ਉਹ ਸਾਰੇ ਕਹਿੰਦੇ ਨੇ ਕਿ ਗਿਆਨੀ ਹਰਪ੍ਰੀਤ ਸਿੰਘ ਦੇ ਮਾਮਲੇ 'ਚ ਜਾਣਬੁੱਝ ਕੇ ਮਾਮਲੇ ਲਟਕਾਏ ਜਾ ਰਹੇ ਨੇ। ਔਰ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਕਹਿ ਚੁੱਕੇ ਨੇ ਕਿ ਜਦੋਂ ਪੰਜ ਪਿਆਰਿਆਂ ਦੇ ਸਾਹਮਣੇ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਨੇ ਸਫਾਈ ਦੇਤੀ ਤਾਂ ਕਿਸੇ ਜਾਂਚ ਦੀ ਲੋੜ ਹੀ ਨਹੀਂ, ਔਰ ਜਾਂਚ ਇੱਕ ਮਹੀਨਾ ਫੇਰ ਅੱਗੇ ਵਧਾ ਦਿੱਤੀ ਗਈ। ਇਹਦਾ ਮਤਲਬ ਕੀ ਹੈ ਸੰਦੀਪ ਜੀ? ਇਹਦਾ ਮਤਲਬ ਇਹ ਹੈ,
ਇਹ ਤੇ ਫਿਰ ਡੱਲਾ ਸਾਹਿਬ ਹਰਾਸਮੈਂਟ ਵਾਲੀ ਗੱਲ ਹੀ ਲੱਗਦੀ ਪਈ ਹੈ ਜਿੱਦਾਂ ਤੁਸੀਂ ਦੱਸਦੇ ਪਏ ਹੋ।
ਨਹੀਂ, ਮੈਂ ਨਹੀਂ ਕਹਿੰਦਾ ਇਹ ਹਰਾਸਮੈਂਟ ਕੀਤੀ ਜਾ ਰਹੀ ਹੈ, ਮੈਂ ਤਾਂ ਇਹ ਕਹਿ ਰਿਹਾ ਕਿ ਇਹ ਕੀ ਹੈ, ਇਹ ਸ਼੍ਰੋਮਣੀ ਕਮੇਟੀ ਦੱਸੇ ਵੀ ਇਹ ਕੀ ਹੈ। ਸ਼੍ਰੋਮਣੀ ਕਮੇਟੀ ਕੋਲੇ ਸਾਧਨ ਨਹੀਂ, ਉਹਨਾਂ ਦੇ ਮੈਂਬਰਾਂ ਕੋਲੇ ਸਾਧਨ ਨਹੀਂ। ਔਰ ਇੱਕ ਗੱਲ ਤੁਸੀਂ ਮੰਨੋ, ਗਿਆਨੀ ਹਰਪ੍ਰੀਤ ਸਿੰਘ ਲੀਡਰ ਬਣ ਚੁੱਕੇ ਨੇ ਪੰਜਾਬ ਦੇ ਵਿੱਚ। ਅਸੀਂ ਕਿਸੇ ਵੇਲੇ ਕਹਿੰਦੇ ਹੁੰਦੇ ਸੀ ਕਿ ਪ੍ਰਕਾਸ਼ ਸਿੰਘ badal ਤੋਂ ਬਾਅਦ ਕੌਣ? ਮੈਂ ਤੁਹਾਨੂੰ ਸੰਦੀਪ ਜੀ 35-40 ਸਾਲ ਹੋ ਗਏ, 35 ਸਾਲ ਤਾਂ ਹੋ ਗਏ ਮੈਨੂੰ ਅਖਬਾਰਾਂ ਟੈਲੀਵਿਜ਼ਨਾਂ ਤੇ ਲਿਖਦਿਆਂ ਬੋਲਦਿਆਂ ਨੂੰ, 35-36 ਸਾਲ ਹੋ ਗਏ। ਅੱਜ ਲਿਖ ਲਓ, ਗਿਆਨੀ ਹਰਪ੍ਰੀਤ ਸਿੰਘ ਪ੍ਰਕਾਸ਼ ਸਿੰਘ badal ਤੋਂ ਬਾਅਦ ਇੱਕ ਵੱਡਾ ਲੀਡਰ ਬਣ ਕੇ ਉੱਭਰ ਰਿਹਾ ਜਿਹੜਾ ਸੈਕੂਲਰ ਹੈ। ਜਿਵੇਂ ਪ੍ਰਕਾਸ਼ ਸਿੰਘ badal ਸੈਕੂਲਰ ਸੀ, ਗਿਆਨੀ ਹਰਪ੍ਰੀਤ ਸਿੰਘ ਸੈਕੂਲਰ ਲੀਡਰ ਹੈ। ਔਰ ਗਿਆਨੀ ਹਰਪ੍ਰੀਤ ਸਿੰਘ ਸਾਰੇ ਭਾਈਚਾਰਿਆਂ ਦੇ ਵਿੱਚ ਉਹਨਾਂ ਦੀ ਅਸੈਪਟੈਂਸ ਹੈ, ਜਿਵੇਂ punjabi ਚ ਕਹਾਂ ਉਹਨਾਂ ਦੀ ਪ੍ਰਵਾਨਗੀ ਹੈ। ਸਿਮਰਨਜੀਤ ਸਿੰਘ ਮਾਨ ਵਾਂਗ ਗਿਆਨੀ ਹਰਪ੍ਰੀਤ ਸਿੰਘ ਕਿਸੇ ਵੱਖਰੇ ਏਜੰਡੇ ਤੇ ਨਹੀਂ ਚੱਲਦੇ। ਠੀਕ ਹੈ, RSS ਦੇ ਕਈ ਵਾਰ ਉਹਨਾਂ ਨੇ ਵਿਰੋਧ ਦੇ ਵਿੱਚ ਬਿਆਨ ਦਿੱਤੇ ਨੇ, ਉਹ ਨੀਤੀਗਤ ਬਿਆਨ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਾਂ ਅਕਾਲੀ ਦਲ ਦੇ, ਪਰ ਗਿਆਨੀ ਹਰਪ੍ਰੀਤ ਸਿੰਘ ਇੱਕ ਸੈਕੂਲਰ ਲੀਡਰ ਦੀ ਤਰ੍ਹਾਂ ਉੱਭਰ ਰਹੇ ਨੇ ਔਰ ਧਾਰਮਿਕ ਲੀਡਰ ਦੇ ਨਾਲ ਨਾਲ ਉਹ ਰਾਜਨੀਤਿਕ ਲੀਡਰ ਬਣਨਗੇ। ਔਰ ਜੋ ਹਾਲਾਤ ਨੇ ਅੰਨਾ ਹਜ਼ਾਰੇ ਔਰ ਅਰਵਿੰਦ kejariwal, ਅੰਨਾ ਹਜ਼ਾਰੇ ਵਾਲੇ ਪਾਸੇ ਸਰਕਾਰਾਂ ਨੇ ਧਿਆਨ ਨਹੀਂ ਦਿੱਤਾ, kejariwal ਵਾਲੇ ਪਾਸੇ ਧਿਆਨ ਨਹੀਂ ਦਿੱਤਾ, ਤੇ kejariwal ਲੀਡਰ ਬਣ ਕੇ ਉਤਰਿਆ ਜਦੋਂ ਸਰਕਾਰ ਨੇ ਗੱਲ ਨਹੀਂ ਸੁਣੀ, ਲੀਡਰ ਬਣ ਕੇ kejariwal ਉੱਭਰਿਆ। ਔਰ ਚੌਥੀ ਵਾਰੀ ਮੁੱਖ ਮੰਤਰੀ ਬਣ ਸਕਦਾ ਅਰਵਿੰਦ kejariwal. ਔਰ ਤੁਸੀਂ ਗਿਆਨੀ ਹਰਪ੍ਰੀਤ ਸਿੰਘ ਨੂੰ ਵੇਖੋਗੇ 27 ਦੀਆਂ ਚੋਣਾਂ ਤੋਂ ਪਹਿਲਾਂ ਕਿਸੇ ਨਾ ਕਿਸੇ ਰੂਪ 'ਚ ਗਿਆਨੀ ਹਰਪ੍ਰੀਤ ਸਿੰਘ 27 ਦੀਆਂ ਵੋਟਾਂ ਤੋਂ ਪਹਿਲਾਂ ਭਾਵੇਂ ਉਹ ਕਿਸੇ ਪੋਜੀਸ਼ਨ ਤੇ ਹੋਣ ਜਾਂ ਨਾ ਹੋਣ, ਗਿਆਨੀ ਹਰਪ੍ਰੀਤ ਸਿੰਘ ਦਾ ਸੁਨੇਹਾ 27 ਦੀਆਂ ਵੋਟਾਂ ਨੂੰ ਲੈ ਕੇ ਵੀ ਕਿਹਨਾਂ ਨੂੰ ਵੋਟ ਪਾਉਣੀ ਹੈ, ਜਾਂ ਕੀ ਗਿਆਨੀ ਹਰਪ੍ਰੀਤ ਸਿੰਘ ਆਪ ਉਸ ਵੇਲੇ ਕਿਸੇ ਪੋਲੀਟੀਕਲ ਪਾਰਟੀ ਦੀ ਅਗਵਾਈ ਕਰਦੇ ਹੋਣਗੇ, ਉਹ ਤਸਵੀਰ ਮੈਨੂੰ ਬਣਦੀ ਦਿਖਦੀ ਹੈ। ਮੈਂ ਹੋਰ ਅੱਗੇ ਦੀ ਗੱਲ ਕਰ ਦਿੰਦਾ ਸੰਦੀਪ ਜੀ, ਮਹਾਰਾਸ਼ਟਰ 'ਚ ਕੀ ਹੋਇਆ?
ਜੀ। ਬਿਲਕੁਲ।
ਜਿਹੜਾ ਚੋਣ ਨਿਸ਼ਾਨ ਸੀ ਨਾ ਸ਼ਰਦ ਪਵਾਰ ਦਾ, ਉਹ ਸ਼ਰਦ ਪਵਾਰ ਕੋਲੇ ਨਹੀਂ ਰਿਹਾ। ਜਿਹੜਾ ਚੋਣ ਨਿਸ਼ਾਨ ਸੀ ਨਾ ਬਾਲਾ ਸਾਹਿਬ ਠਾਕਰੇ ਦੀ ਪਾਰਟੀ ਕੋਲੇ, ਉਹ ਉਹਨਾਂ ਕੋਲੇ ਨਹੀਂ ਰਿਹਾ। ਔਰ ਇਹ ਵਿਧਾਨ ਸਭਾ ਦੀਆਂ ਜਿਹੜੀਆਂ ਚੋਣਾਂ ਹੋਈਆਂ ਮੁੰਬਈ 'ਚ, ਉਹਨਾਂ ਨੇ ਸਾਬਤ ਕਰਤਾ ਕਿ ਸ਼ਰਦ ਕੁਮਾਰ ਕਮਜ਼ੋਰ ਹੋ ਚੁੱਕੇ ਨੇ, ਬਾਲਾ ਸਾਹਿਬ ਠਾਕਰੇ ਦੇ ਪੁੱਤ ਉਧਵ ਠਾਕਰੇ ਕਮਜ਼ੋਰ ਹੋ ਚੁੱਕੇ ਨੇ, ਦੂਸਰੇ ਲੋਕ ਉੱਥੇ ਜਿੱਤ ਗਏ। ਔਰ ਅਸੀਂ ਇਹ ਮੰਨ ਲਈਏ ਕਿ ਪੰਜਾਬ ਦੇ ਵਿੱਚ ਸਿਰਫ ਉਹੀ ਅਕਾਲੀ ਦਲ ਤਕੜਾ ਹੈ ਜਿਹਦੀ ਅਗਵਾਈ ਪ੍ਰਕਾਸ਼ ਸਿੰਘ badal ਕਰਦੇ ਸੀ ਜਾਂ ਸੁਖਬੀਰ ਸਿੰਘ badal ਕਰਨਗੇ, ਇਹ ਸਾਡਾ ਵਹਿਮ ਹੋ ਸਕਦਾ ਹੈ। ਕੋਈ ਵੱਡੀ ਗੱਲ ਨਹੀਂ, ਭਵਿੱਖ ਦੇ ਵਿੱਚ ਪੰਜਾਬ 'ਚ ਕੋਈ ਨਵਾਂ ਅਕਾਲੀ ਦਲ ਖੜਾ ਹੋਵੇ ਜਿਹਦੀ ਅਗਵਾਈ ਗਿਆਨੀ ਹਰਪ੍ਰੀਤ ਸਿੰਘ ਕਰਦੇ ਹੋਣ, ਤੇ ਉਹ ਅਕਾਲੀ ਦਲ ਪੰਜਾਬ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਜਿਹੜਾ ਪ੍ਰਕਾਸ਼ ਸਿੰਘ badal ਔਰ ਸੁਖਬੀਰ ਸਿੰਘ badal ਵਾਲਾ ਹੈ, ਉਹਨਾਂ ਤੋਂ ਵੀ ਵੱਡਾ ਹੋ ਜੇ, ਇਹ ਇਹਦੀ ਹੈਰਾਨੀ ਵਾਲੀ ਗੱਲ ਨਹੀਂ ਹੋਣੀ। ਔਰ ਤੁਸੀਂ ਦੇਖੋ, ਸੰਕੇਤ ਆਉਣ ਲੱਗ ਗਏ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਜੂਨ ਜੁਲਾਈ 'ਚ ਹੋ ਸਕਦੀਆਂ। ਔਰ ਜੋ ਸਥਿਤੀ ਮੌਜੂਦਾ ਸਮੇਂ 'ਚ ਬਣੀ ਹੈ, ਸੁਧਾਰ ਲਹਿਰ ਦੇ ਲੀਡਰ ਅੱਖਾਂ ਬੰਦ ਕਰਕੇ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਦੇ ਪਿੱਛੇ ਜਾਣਗੇ ਅੱਜ ਤੁਸੀਂ, ਮੈਨੂੰ ਲੱਗਦਾ ਹੈ, ਕਿਉਂਕਿ ਉਹਨਾਂ ਕੋਲੇ ਕੋਈ ਰਾਹ ਨਹੀਂ ਬਚਿਆ। ਜਿਸ ਤਰ੍ਹਾਂ ਦੀ ਅਕਾਲੀ ਦਲ ਦੇ ਵਿੱਚ ਪਰਸਪਰ ਵਿਰੋਧੀ ਬਿਆਨਬਾਜ਼ੀ ਹੈ ਨਾ ਸੰਦੀਪ ਜੀ, ਮੈਨੂੰ ਨਹੀਂ ਲੱਗਦਾ ਕਿ ਅੱਜ ਸੁਧਾਰ ਲਹਿਰ ਔਰ ਸ਼੍ਰੋਮਣੀ ਅਕਾਲੀ ਦਲ ਦੀ ਦੂਸਰੀ ਧਿਰ, ਜਿਹਦੇ 'ਚ ਸੁਖਬੀਰ ਸਿੰਘ badal ਨੇ ਜਾਂ ਹੋਰ ਨੇ, ਇਹਨਾਂ 'ਚ ਕੋਈ ਰਲੇਵਾਂ ਹੋ ਸਕਦਾ ਹੈ। ਮੈਨੂੰ ਲੱਗਦਾ ਹੈ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ 'ਚ ਸੁਧਾਰ ਲਹਿਰ ਵਾਲੇ ਲੀਡਰ ਜਾਂ ਜਿਹੜੇ ਵਿਰੋਧੀ ਲੀਡਰ ਨੇ, ਸਮੇਂ-ਸਮੇਂ ਦੇ SGPC ਦੀਆਂ ਚੋਣਾਂ ਲੜੇ ਨੇ, ਗਿਆਨੀ ਹਰਪ੍ਰੀਤ ਸਿੰਘ ਦੇ ਨਾਲ ਖੜ ਸਕਦੇ ਨੇ। ਔਰ SGPC ਦੀਆਂ ਚੋਣਾਂ 'ਚ ਇੱਕ ਪਾਸੇ ਗਿਆਨੀ ਹਰਪ੍ਰੀਤ ਸਿੰਘ ਸਾਨੂੰ ਵੱਡੀ ਭੂਮਿਕਾ 'ਚ ਨਜ਼ਰ ਆਉਣਗੇ, ਭਾਵੇਂ ਉਹ ਪਾਰਟੀ ਬਣਾਉਣ ਉਸ ਵੇਲੇ ਨਾ ਬਣਾਉਣ, ਭਾਵੇਂ ਉਹ ਆਪ ਚੋਣ ਲੜਨ ਜਾਂ ਨਾ ਲੜਨ, ਪਰ ਉਹਨਾਂ ਦਾ ਜਿਹੜਾ ਮਾਰਗਦਰਸ਼ਨ ਹੈ ਉਹ ਮੰਗਣਗੇ ਸੁਧਾਰ ਲਹਿਰ ਔਰ ਵਿਰੋਧੀ। ਔਰ ਗਿਆਨੀ ਹਰਪ੍ਰੀਤ ਸਿੰਘ ਇੱਕ ਮਜ਼ਬੂਤ ਲੀਡਰ ਦੇ ਤੌਰ ਤੇ ਉੱਭਰ ਚੁੱਕੇ ਨੇ, ਸੈਕੂਲਰ ਲੀਡਰ ਦੇ ਤੌਰ ਤੇ, ਧਾਰਮਿਕ ਲੀਡਰ ਵੀ ਔਰ ਉਹ ਪੋਲੀਟੀਕਲ ਲੀਡਰ ਵੀ ਬਣਨਗੇ ਜਲਦ, ਮੈਨੂੰ ਇਹ ਲੱਗਦਾ ਹੈ।
dalla ਸਾਹਿਬ, ਜਿੱਦਾਂ ਤੁਸੀਂ ਉਦਾਹਰਨ ਦੇ ਤੌਰ ਤੇ ਮਹਾਰਾਸ਼ਟਰ ਦੀ ਗੱਲ ਕਰ ਰਹੇ ਹੋ, ਇੱਕ ਅਕਾਲੀ ਦਲ ਤਾਂ ਜਿਹੜਾ ਵਾ ਉਹ ਬਣ ਚੁੱਕਾ, ਉਹਦਾ ਨੀਂਹ ਪੱਥਰ ਰੱਖਿਆ ਜਾ ਚੁੱਕਾ, ਪਾਰਟੀ ਦਾ ਨਾਮ ਸਾਰਿਆਂ ਦੇ ਸਾਹਮਣੇ, ਅੰਮ੍ਰਿਤਪਾਲ ਸਿੰਘ ਦਾ ਜਿਹੜਾ ਅਕਾਲੀ ਦਲ ਆ ਵਾਰਸ punjab ਦੇ। ਅਕਾਲੀ ਦਲ ਸੁਖਬੀਰ badal ਵਾਲਾ ਜਿਹੜਾ ਉਹ ਆਪਣੀ ਭਰਤੀ ਪ੍ਰਕਿਰਿਆ ਸ਼ੁਰੂ ਕਰ ਰਿਹਾ ਤੇ ਚੀਮਾ ਸਾਹਿਬ ਇਹ ਵੀ ਕਹਿ ਰਹੇ ਸੀ ਵੀ ਅਸੀਂ 25,000 ਕਾਪੀਆਂ ਛਪਾਈਆਂ ਸੀਗੀਆਂ, 24,400 ਦੇ ਕਰੀਬ ਸਾਡੀਆਂ ਕਾਪੀਆਂ ਭਰ ਗਈਆਂ, ਭਾਵ ਕਿ ਉਹਨਾਂ ਨੇ 25 ਲੱਖ ਬੰਦਾ ਜਿਹੜਾ ਵਾ ਉਹ ਭਰਤੀ ਕਰ ਲਿਆ। ਹੁਣ ਜਦੋਂ ਤੁਸੀਂ ਜਿੱਦਾਂ ਗੱਲ ਕਰ ਰਹੇ ਹੋ, ਇਹ ਸਭ ਦੇ ਵਿੱਚ ਜੇ ਗਿਆਨੀ ਹਰਪ੍ਰੀਤ ਸਿੰਘ ਹੋਣਾਂ ਨੂੰ ਹੁੰਗਾਰਾ ਮਿਲਦਾ, ਪੈਰਲਲ ਹੁੰਗਾਰਾ ਅੰਮ੍ਰਿਤਪਾਲ ਹੋਣਾਂ ਨੂੰ ਵੀ ਮਿਲਦਾ, ਤਾਂ ਫੇਰ ਤਾਂ ਜਿਹੜੀ ਪੰਥਕ ਵੋਟ ਆ ਇਹ ਵੰਡੀ ਜਾਊਗੀ, ਜਿੱਦਾਂ ਤੁਸੀਂ ਮਹਾਰਾਸ਼ਟਰ ਦੀ ਉਦਾਹਰਣ ਵੀ ਦੇ ਰਹੇ ਹੋ।
ਦੇਖੋ, ਜੇ ਮੈਂ SGPC ਦੀਆਂ ਚੋਣਾਂ ਦੀ ਵੀ ਗੱਲ ਕਰਾਂ, ਨਿਸ਼ਚਿਤ ਤੌਰ ਤੇ ਸੰਦੀਪ ਜੀ ਪੰਥਕ ਵੋਟ ਵੰਡੀ ਜਾਣੀ ਹੈ। ਹੁਣ ਅਕਾਲੀ ਦਲ ਵਾਰਸ punjab ਦੇ ਵੀ ਹੈ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਵੀ ਹੈ ਔਰ ਵੱਖ-ਵੱਖ ਪੰਥਕ ਜਥੇਬੰਦੀਆਂ ਸੁਮੇਲ ਕਰਕੇ ਵੀ SGPC ਦੀਆਂ ਚੋਣਾਂ ਲੜ ਸਕਦੀਆਂ ਨੇ। ਔਰ ਸੁਧਾਰ ਲਹਿਰ ਵਾਲੇ ਲੀਡਰ ਅਗਰ ਅਕਾਲੀ ਦਲ ਦੇ ਵਿੱਚ, ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਰਲੇਵਾਂ ਨਹੀਂ ਹੁੰਦਾ ਸਾਰਿਆਂ ਦਾ, ਅਗਰ ਸ਼੍ਰੋਮਣੀ ਅਕਾਲੀ ਦਲ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਤੇ ਉਸ ਤਰ੍ਹਾਂ ਅੱਗੇ ਨਹੀਂ ਵਧਦੀ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਪ੍ਰਵਾਨ ਕਰ ਲੈਣ ਕਿ ਹਾਂ, ਸ਼੍ਰੋਮਣੀ ਅਕਾਲੀ ਦਲ ਸਾਡੇ ਹੁਕਮਾਂ ਮੁਤਾਬਕ ਅੱਗੇ ਵਧ ਰਿਹਾ ਹੈ, ਹੁਣ ਮੈਨੂੰ ਕੋਈ ਇਤਰਾਜ਼ ਨਹੀਂ, ਫੇਰ ਤਾਂ ਗੱਲ ਸਮਝ ਆਉਂਦੀ ਹੈ। ਨਹੀਂ ਤਾਂ ਗਿਆਨੀ ਹਰਪ੍ਰੀਤ ਸਿੰਘ ਇੱਕ ਵੱਖਰੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿੱਚ ਧੜੇ ਦੀ ਅਗਵਾਈ ਕਰ ਸਕਦੇ ਨੇ।
ਔਰ ਇਹ ਵੀ ਹੋ ਸਕਦਾ ਹੈ ਕਿ SGPC ਦੀਆਂ ਚੋਣਾਂ ਦੇ ਵਿੱਚ ਇਹ ਸਾਰੇ ਇਕੱਠੇ ਹੋ ਜਾਣ, ਵਾਰਸ ਪੰਜਾਬ ਵਾਲਾ ਅਕਾਲੀ ਦਲ, ਅਕਾਲੀ ਦਲ ਅੰਮ੍ਰਿਤਸਰ ਜਾਂ ਅਗਰ ਕੋਈ ਨਵਾਂ ਅਕਾਲੀ ਦਲ ਬਣਦਾ ਹੈ, ਅਗਰ ਸਾਰੇ ਮਿਲ ਕੇ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਨੂੰ ਆਪਣਾ ਮੁਖੀ ਪ੍ਰਵਾਨ ਕਰ ਲੈਣ, ਇਹ ਵੀ ਸੰਭਵ ਹੋ ਸਕਦਾ ਹੈ। ਵੱਖ-ਵੱਖ ਸਿੱਖ ਵਿਦਵਾਨ, ਸਿੱਖ ਬੁੱਧੀਜੀਵੀ ਉਹ ਲਗਾਤਾਰ ਪੰਜਾਬ 'ਚ ਯਤਨਸ਼ੀਲ ਨੇ ਕਿ ਪੰਜਾਬ ਦੇ ਵਿੱਚ ਜਿਹੜਾ ਅਕਾਲੀ ਦਲ ਹੈ ਉਹ ਸਰਬ ਸਾਂਝਾ ਹੋਣਾ ਚਾਹੀਦਾ, ਉਹ ਕਿਸੇ ਇੱਕ ਧੜੇ ਦਾ ਨਾ ਹੋਵੇ, ਉਹ ਹਰ ਧੜੇ ਨੂੰ, ਹਰ ਗਰੁੱਪ ਨੂੰ ਪ੍ਰਵਾਨਿਤ ਹੋਵੇ, ਤਾਂ ਕਿ ਪੂਰਾ ਸਿੱਖ ਪੰਥ ਹੈ ਜਿਹੜਾ ਉਹ ਉਸ ਅਕਾਲੀ ਦਲ ਨੂੰ ਮੰਨੇ। ਉਹ ਠੀਕ ਹੈ, ਅਗਰ ਵੱਖਰੇ ਵੱਖਰੇ ਚੋਣਾਂ ਲੜਨਗੇ ਤੇ ਪੰਥਕ ਵੋਟਾਂ ਦੀ ਵੰਡ ਹੋਏਗੀ, ਪਰ ਜਦੋਂ SGPC ਦੀ ਚੋਣ ਹੈ ਨਾ, ਉਦੋਂ ਤਾਂ ਵੋਟਰ ਹੀ ਸਾਰੇ ਗੁਰਸਿੱਖ ਨੇ, ਉਦੋਂ ਤਾਂ ਵੋਟਰ ਹੀ ਸਾਰੇ ਪੰਥਕ ਨੇ। ਉਹਨਾਂ ਦੇ ਵਿੱਚੋਂ ਕੌਣ ਜਿੱਤਦਾ ਹੈ, ਉਹ ਇੱਕ ਪੰਥਕ ਅਕਾਲੀ ਦਲ ਦੇ ਤੌਰ ਤੇ, ਭਾਵੇਂ ਉਹ ਸ਼੍ਰੋਮਣੀ ਅਕਾਲੀ ਦਲ ਜਿੱਤੇ ਜਾਂ ਦੂਸਰਾ, ਉਹ ਇੱਕ ਸਹੀ ਸ਼ਬਦਾਂ ਦੇ ਵਿੱਚ ਇੱਕ ਪੰਥਕ ਨੁਮਾਇੰਦਗੀ ਦੇ ਤੌਰ ਤੇ ਉੱਭਰ ਕੇ ਬਾਹਰ ਆਊਗਾ। ਇਸ ਕਰਕੇ ਉਹ ਔਰ ਅਸੀਂ ਇਹ ਵੀ ਮੰਨਾਂਗੇ ਕਿ ਜਿਹੜਾ ਜਿਹੜਾ ਵੀ ਅਕਾਲੀ ਦਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਜਿੱਤ ਗਿਆ, ਉਹੀ ਅਕਾਲੀ ਦਲ ਪੰਜਾਬ 'ਚ 2027 ਦੇ ਲਈ ਨੰਬਰ 1 ਦਾ ਦਾਅਵੇਦਾਰ ਹੋਏਗਾ। 27 ਦੇ ਵਿੱਚ ਸਰਕਾਰ ਬਣਾਉਣੀ ਹੈ ਜਾਂ ਵਿਰੋਧੀ ਧਿਰ 'ਚ ਰਹਿਣਾ ਹੈ, ਜਿਹੜਾ ਅਕਾਲੀ ਦਲ SGPC ਚੋਣਾਂ ਜਿੱਤੇਗਾ। ਹੁਣ ਭਾਵੇਂ ਉਹ ਸੁਖਬੀਰ badal ਵਾਲਾ ਜਿੱਤ ਜੇ, ਭਾਵੇਂ ਦੂਜੇ ਜਿੱਤ ਜਾਣ, ਭਾਵੇਂ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਦੀ ਅਗਵਾਈ 'ਚ ਸਾਰੇ ਅੱਗੇ ਆ ਜਾਣ, ਦੇਖਿਆ ਇਸੇ ਰੂਪ ਦੇ ਵਿੱਚ ਜਾਊਗਾ। ਔਰ ਮੈਂ ਅਕਾਲੀ ਸਿਆਸਤ ਦੇ ਵਿੱਚ ਇੱਕ ਗੱਲ ਹੋਰ ਨਹੀਂ ਨਕਾਰਦਾ ਇੱਕ ਗੱਲ ਹੋਰ ਨਹੀਂ ਨਕਾਰਦਾ ਕਿ ਹਜੇ ਵੀ ਇਹ ਸੰਭਾਵਨਾ ਹੈ ਕਿ ਜਦ ਤੱਕ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਔਰ ਪੰਜ ਸਿੰਘ ਸਹਿਬਾਨ ਸ਼੍ਰੋਮਣੀ ਅਕਾਲੀ ਦਲ ਦੀ ਮੈਂਬਰਸ਼ਿਪ ਨੂੰ ਪ੍ਰਵਾਨ ਨਹੀਂ ਕਰਦੇ, ਮੈਨੂੰ ਲੱਗਦਾ ਅਗਲੀ ਪ੍ਰਕਿਰਿਆ ਬੜੀ ਔਖੀ ਔਰ ਚੁਣੌਤੀ ਵਾਲੀ ਹੋ ਸਕਦੀ ਹੈ, ਸੰਦੀਪ ਜੀ।
ਦੇਖੋ dalla ਸਾਹਿਬ, ਤੁਹਾਡੀ ਗੱਲ ਬਿਲਕੁਲ ਦਰੁਸਤ ਆ ਵੀ ਚੁਣੌਤੀ ਖੜੀ ਹੋ ਸਕਦੀ ਹੈ। ਖਬਰਾਂ ਇਹ ਵੀ ਸੀਗੀਆਂ ਸੂਤਰਾਂ ਦੇ ਹਵਾਲੇ ਤੋਂ ਵੀ ਜਿਹੜੀ 7 ਮੈਂਬਰੀ ਕਮੇਟੀ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਬਣਾਈ ਗਈ ਹੈ ਤੇ ਸੁਖਬੀਰ badal ਹੋਣੀ ਚਾਹੁੰਦੇ ਆ ਵੀ ਇਹਦੇ ਵਿੱਚ ਕੁਝ ਹੋਰ ਬੰਦੇ ਆਪਣੇ ਪਾ ਲਏ ਜਾਣ, ਪਰ ਕਿਉਂਕਿ ਉਹਦੇ ਉੱਤੇ ਕੋਰੀ ਨਾਂਹ ਆ, ਜਥੇਦਾਰ ਸਾਹਿਬ ਨੇ ਕੋਰਾ ਇਹ ਗੱਲ ਕਹੀ ਹੈ, ਬਿਲਕੁਲ ਕੰਧ ਤੇ ਲਿਖਿਆ ਪੜਿਆ ਜਾਂਦਾ ਵੀ ਜਿਹੜੇ ਆਦੇਸ਼ 2 ਤਰੀਕ ਹੋਇਆ ਉਹਦੀ ਪਾਲਣਾ ਹੋਣੀ ਹੈ। ਹੁਣ ਇੰਨੀ ਕੀ ਲੋੜ ਪੈ ਗਈ ਵੀ ਹੋਰ ਬੰਦੇ ਪਾਉਣੇ ਪੈਣ? ਕਿਤੇ ਨਾ ਕਿਤੇ ਇਦਾਂ ਲੱਗਦਾ ਵੀ ਇਹ ਬਾਗੀ ਲਹਿਰ ਨੂੰ, ਸੁਧਾਰ ਲਹਿਰ ਵਾਲਿਆਂ ਨੂੰ ਆਪਣੇ ਨਾਲ ਦੁਬਾਰਾ ਰਲਾਉਣਾ ਨਹੀਂ ਚਾਹੁੰਦੇ। ਔਰ ਇੱਕ ਵਾਰੀ ਅਸੀਂ ਪਹਿਲਾਂ ਵੀ ਇਹ ਗੱਲ ਕੀਤੀ ਸੀਗੀ ਕਿ ਜਿਹੜਾ ਲੀਡਰ ਆ ਉਹ ਸਿਆਸਤ ਤੋਂ ਬਗੈਰ ਬਿਲਕੁਲ ਨਹੀਂ ਰਹਿ ਸਕਦਾ। ਖਾਸ ਤੌਰ ਤੇ ਸੁਧਾਰ ਲਹਿਰ ਵਾਲੇ dalla ਸਾਹਿਬ, ਬਹੁਤ ਸਾਰੇ ਆਗੂ ਇਹੋ ਜਿਹੇ ਆ ਜਿਹੜੇ ਵਿਧਾਇਕ ਰਹਿ ਚੁੱਕੇ ਆ, ਮੰਤਰੀ ਰਹਿ ਚੁੱਕੇ ਆ। ਸੋ ਕਿਤੇ ਨਾ ਕਿਤੇ ਉਹਨਾਂ ਨੇ ਆਪਣੀ ਜ਼ਮੀਨ ਜ਼ਰੂਰ ਤਲਾਸ਼ਣੀ ਆ ਤੇ ਜੇ ਕਿਤੇ ਉਹਨਾਂ ਨੂੰ ਆਗੂ ਦੇ ਰੂਪ 'ਚ ਹਰਪ੍ਰੀਤ ਸਿੰਘ ਦਿਸਦੇ ਹੋਏ ਜਿੱਦਾਂ ਲੱਗਦਾ ਪਿਆ, ਤੇ ਉਹ ਜ਼ਰੂਰ ਫਿਰ ਆਪਣਾ ਜਿਹੜਾ ਆਗੂ ਆ ਇਹਨਾਂ ਨੂੰ ਮੰਨ ਵੀ ਸਕਦੇ ਆ।
ਦੇਖੋ, ਗਿਆਨੀ ਹਰਪ੍ਰੀਤ ਸਿੰਘ ਉਹਨਾਂ ਨੇ ਹਜੇ ਤੱਕ ਆਪਣੇ ਮੂੰਹੋਂ ਇਹ ਗੱਲ ਨਹੀਂ ਕਹੀ, ਪਰ ਇੱਕ ਲੀਡਰ
ਬਿਲਕੁਲ ਬਿਲਕੁਲ ਇਹ ਵੀ ਗੱਲ ਸਪਸ਼ਟ ਕਰ ਦਈਏ, ਇਹ ਅਸੀਂ ਆਪਣੇ ਮਤ ਦੇ ਨਾਲ ਚਰਚਾ ਕਰ ਰਹੇ ਹਾਂ, ਇਹ ਗੱਲ ਕਿਤੇ ਹੈ ਨਹੀਂ ਹੈ।
ਨਹੀਂ, ਦੇਖੋ, ਲੋਕਾਂ ਦੇ ਵਿੱਚ ਇਸ ਤਰ੍ਹਾਂ ਦੀ ਚਰਚਾ ਹੈ ਕਿ ਗਿਆਨੀ ਹਰਪ੍ਰੀਤ ਸਿੰਘ ਭਵਿੱਖ 'ਚ ਕੀ ਫੈਸਲਾ ਕਰਨਗੇ। ਜੋ ਸਥਿਤੀਆਂ ਦਿਖ ਰਹੀਆਂ ਨੇ, ਤੁਹਾਨੂੰ ਲੱਗਦਾ ਹੈ ਸੰਦੀਪ ਜੀ ਕਿ ਗਿਆਨੀ ਹਰਪ੍ਰੀਤ ਸਿੰਘ ਦੁਬਾਰਾ ਤਖਤ ਸ੍ਰੀ ਦਮਦਮਾ ਸਾਹਿਬ ਦੀ ਜ਼ਿੰਮੇਵਾਰੀ ਸਾਂਭਣਗੇ, ਜਿਸ ਤਰ੍ਹਾਂ ਦੀਆਂ ਸਥਿਤੀਆਂ ਬਣ ਰਹੀਆਂ ਨੇ?
ਇਹ ਵੀ ਤੇ ਦੇਖੋ dalla ਸਾਹਿਬ, ਅੱਜ ਉਹਨਾਂ ਨੇ ਬਿਆਨ ਵੀ ਬੜਾ ਗੁੱਸੇ ਦੇ ਵਿੱਚ ਬੜੇ ਕਰੜੇ ਸ਼ਬਦਾਂ 'ਚ ਦਿੱਤਾ ਵਾ ਵੀ ਜਿਹੜਾ ਤੁਸੀਂ ਕਹਿੰਦੇ ਵੀ ਗੰਦ ਪਾਉਣਾ ਪਾ ਲਓ ਸਿਰ 'ਚ।
ਦੇਖੋ, ਉਹਨਾਂ ਨੇ ਤਾਂ ਦੇਖੋ ਸਾਫ਼ ਕਹਿਤਾ ਆਪਣੇ ਸ਼ਬਦਾਂ ਦੇ ਵਿੱਚ, ਜਦੋਂ ਪੱਤਰਕਾਰਾਂ ਨੇ ਸਵਾਲ ਲਿਆ ਵੀ ਮਹੀਨਾ ਸਮਾਂ ਵਧਾਤਾ ਜੀ ਜਾਂਚ ਕਮੇਟੀ ਦਾ, ਉਹ ਕਹਿੰਦੇ ਜੋ ਕਰਨਾ ਕਰ ਲੈ, ਕਹਿੰਦੇ ਗੰਦ ਘੋਲ ਕੇ ਸਿਰ ਪਾਉਣਾ, ਜਦੋਂ ਮਰਜ਼ੀ ਪਾ ਲੈਣ। ਇਸ ਤਰੀਕੇ ਦੇ ਸ਼ਬਦ ਜਦੋਂ ਕੋਈ ਲੀਡਰ, ਪਰ ਖਾਸ ਤੌਰ ਤੇ ਧਾਰਮਿਕ ਆਗੂ ਔਰ ਸਾਡੇ ਤਖਤ ਸਾਹਿਬ ਦੇ ਜਥੇਦਾਰ ਬੋਲਣ, ਤੁਸੀਂ ਸਮਝੋ ਕਿ ਕਿੰਨੀ ਪੀੜਾ ਉਹਨਾਂ ਦੇ ਮਨ ਨੂੰ ਵੀ ਲੱਗੀ ਹੋਣੀ। ਪਰ ਅਗਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੁਣ ਤੱਕ ਜਾਂਚ ਮੁਕੰਮਲ ਕਰਕੇ ਆਪਣੀ ਜਾਂਚ ਰਿਪੋਰਟ ਸੌਂਪ ਦਿੰਦੀ, ਉਹਨਾਂ ਨੂੰ ਕਲੀਨ ਚਿੱਟ ਮਿਲਦੀ ਜਾਂ ਉਹਨਾਂ ਨੂੰ ਦੋਸ਼ੀ ਸਾਬਤ ਕਰਦੀ, ਫਿਰ ਇੱਕ ਡਿਬੇਟ ਬਣਦੀ ਸੀ। ਪਰ ਜਦੋਂ ਤੁਸੀਂ ਜਾਂਚ ਹੀ ਮੁਕੰਮਲ ਨਹੀਂ ਕਰ ਰਹੇ ਤੇ ਤੁਹਾਡੇ ਤੇ ਆਪਣੇ ਆਪ ਸ਼ੱਕ ਆ ਗਿਆ।
ਅੱਛਾ dalla ਸਾਹਿਬ, ਇੱਕ ਗੱਲ ਮੇਰੇ ਹੋਰ ਚੇਤੇ ਆ ਗਈ, ਆਪਾਂ ਜਾਂਚ ਦੀ ਗੱਲ ਕਰ ਰਹੇ ਹਾਂ, ਜਾਂਚ ਇੱਕ ਮਹੀਨਾ ਵਧਾ ਦਿੱਤੀ ਗਈ ਹੈ, ਗੌਰ ਨਾਲ ਸੁਣਿਓ, ਤੇ ਜਥੇਦਾਰ ਰਘਬੀਰ ਸਿੰਘ ਕਹਿੰਦੇ ਸੀ ਵੀ ਜਾਂਚ ਕੀਤੀ ਨਹੀਂ ਜਾ ਸਕਦੀ। ਹੁਣ ਇਹ ਪਹਿਲਾਂ ਹੀ ਦੇਖੋ ਵੀ ਚੀਜ਼ ਜਿਹੜੀ ਆ ਉਹ ਕਹਿੰਦੇ ਹੋ ਹੀ ਨਹੀਂ ਸਕਦੀ, ਇਹ ਕਹਿੰਦੇ ਮਹੀਨਾ ਹੋਰ ਵਧਾ ਦਿੰਨੇ ਆ।
ਮੈਂ ਤੁਹਾਨੂੰ ਉਹੀ ਗੱਲ ਕਹਿ ਰਿਹਾ ਨਾ। ਸੋ ਜਿਹੜਾ ਅਮਲ ਹੈ ਕਿਸੇ ਨਾ ਕਿਸੇ ਰੂਪ ਦੇ ਵਿੱਚ ਉਹ ਸ਼ੱਕੀ ਬਣ ਜਾਂਦਾ ਹੈ। ਜਦੋਂ ਅਮਲ ਸ਼ੱਕੀ ਬਣ ਜਾਂਦਾ ਹੈ, ਉਦੋਂ ਉਹ ਵਿਅਕਤੀ ਲੋਕਾਂ ਦੇ ਵਿੱਚ ਹੋਰ ਮਜ਼ਬੂਤ ਹੋ ਕੇ ਉੱਭਰਦਾ ਹੈ, ਜਦੋਂ ਖਾਸ ਤੌਰ ਤੇ ਉਹ ਕੋਈ ਧਾਰਮਿਕ ਸ਼ਖਸੀਅਤ ਹੋਵੇ। ਔਰ ਸੰਦੀਪ ਜੀ, ਤੁਸੀਂ ਵੇਖੋ, ਮੈਂ ਧਾਮੀ ਸਾਹਿਬ ਨੂੰ ਸੁਣ ਰਿਹਾ ਸੀ, ਕਹਿੰਦੇ 7 ਮੈਂਬਰੀ ਕਮੇਟੀ ਦੀ meeting ਅਸੀਂ ਸੱਦ ਰਹੇ ਹਾਂ। ਕਿੰਨੀ ਵਾਰੀ ਮੈਂਬਰ ਸਾਹਿਬਾਨ ਕਹਿ ਚੁੱਕੇ 7 ਮੈਂਬਰੀ ਕਮੇਟੀ ਜਿਹੜੀ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਬਣੀ ਸੀ ਵੀ ਕਮੇਟੀ ਦੀ meeting ਸੱਦ ਲਓ, ਕਮੇਟੀ ਦੀ meeting ਸੱਦ ਲਓ। ਧਾਮੀ ਸਾਹਿਬ ਕਹਿੰਦੇ ਮੈਂ ਨਿਗਰਾਨ ਦੀ ਹੈਸੀਅਤ 'ਚ ਹੀ ਬੈਠਾ, ਮੈਂ ਨਿਗਰਾਨ ਦੀ ਹੈਸੀਅਤ 'ਚ ਆਇਆ। ਧਾਮੀ ਸਾਹਿਬ ਇਕੱਲੇ ਨਿਗਰਾਨ ਨਹੀਂ ਹੋ ਸਕਦੇ, ਉਹ 7 ਮੈਂਬਰੀ ਕਮੇਟੀ ਦੇ ਮੁਖੀ ਨੇ। ਧਾਮੀ ਸਾਹਿਬ ਅਗਰ ਆਪਣੇ ਪੱਧਰ ਤੇ ਫੈਸਲਾ ਲੈ ਲੈਣਗੇ ਤੇ 7 ਮੈਂਬਰੀ ਕਮੇਟੀ ਦੇ ਮੈਂਬਰਾਂ ਨੇ ਨਹੀਂ ਮੰਨਣਾ। ਇਸ ਕਰਕੇ ਸੰਦੀਪ ਜੀ, ਇਹ ਵੀ ਸੰਭਵ ਨਹੀਂ ਕਿ 7 ਮੈਂਬਰੀ ਕਮੇਟੀ 'ਚ ਕੋਈ ਮੈਂਬਰ ਵਧਾ ਦਿਓ। ਜਥੇਦਾਰ ਸਾਹਿਬ ਕਹਿੰਦੇ ਤੁਸੀਂ ਮੈਂਬਰਸ਼ਿਪ ਕਰੋ, ਪਰ 7 ਮੈਂਬਰੀ ਤਾਂ ਨਿਗਰਾਨ ਕਮੇਟੀ ਹੈ। ਹਾਂ, ਜੇ ਤੁਸੀਂ ਨਿਗਰਾਨ ਕਮੇਟੀ 'ਚ ਹੋਰ ਮੈਂਬਰ ਪਾਉਣੇ ਨੇ, ਤੁਸੀਂ ਹੋਰ ਮੈਂਬਰ ਪਾਓ, ਉਸ ਤੋਂ ਪਹਿਲਾਂ ਜਥੇਦਾਰ ਸਾਹਿਬ ਨੂੰ ਮਿਲੋ, ਉਹਨਾਂ ਨੂੰ ਬੇਨਤੀ ਪੱਤਰ ਦਿਓ, ਜਾਂ ਨਿਗਰਾਨ ਮੈਂਬਰ ਪਾ ਕੇ ਹੋਰ ਅੱਗੇ ਵਧੋ। ਪਰ ਸਵਾਲ ਤਾਂ ਇਹ ਹੈ ਨਾ ਕਿ ਸ਼੍ਰੋਮਣੀ ਅਕਾਲੀ ਦਲ ਦੀ ਵਰਕਿੰਗ ਕਮੇਟੀ ਨੇ 2 ਦਸੰਬਰ ਤੋਂ ਬਾਅਦ ਅੱਜ 1 ਫਰਵਰੀ ਆ ਗਿਆ। 2 ਦਸੰਬਰ ਤੋਂ ਬਾਅਦ 2 ਜਨਵਰੀ ਆਇਆ, ਇੱਕ ਮਹੀਨਾ। ਅੱਜ 1 ਫਰਵਰੀ ਹੈ, ਕੱਲ੍ਹ ਨੂੰ 2 ਫਰਵਰੀ ਹੋ ਜਾਣੀ। ਸੋ ਲਗਭਗ 2 ਮਹੀਨੇ ਵਰਕਿੰਗ ਕਮੇਟੀ ਨੇ 7 ਮੈਂਬਰੀ ਕਮੇਟੀ ਨੂੰ ਸੱਦਿਆ ਹੀ ਨਹੀਂ। ਧਾਮੀ ਸਾਹਿਬ ਨੇ 2 ਮਹੀਨੇ ਲਗਭਗ ਉਸ 7 ਮੈਂਬਰੀ ਕਮੇਟੀ ਦੀ meeting ਹੀ ਨਹੀਂ ਕੀਤੀ। ਤੇ ਧਾਮੀ ਸਾਹਿਬ, ਸਵਾਲ ਤੁਹਾਡੇ ਤੇ ਵੀ ਖੜਾ ਹੋ ਜਾਣਾ ਵੀ ਤੁਹਾਡੀ ਪਰਫਾਰਮੈਂਸ ਦੇਖੋ ਕਿੰਨੀ ਜ਼ਬਰਦਸਤ ਹੈ। ਸ਼੍ਰੀ ਅਕਾਲ ਤਖਤ ਸਾਹਿਬ ਨੇ ਕਮੇਟੀ ਬਣਾਈ ਹੋਵੇ 7 ਮੈਂਬਰ ਦੀ, ਮੈਂਬਰ ਕਹਿ ਰਹੇ ਹੋਣ ਧਾਮੀ ਸਾਹਿਬ meeting ਕਰ ਲਓ, ਉਹ ਚਿੱਠੀਆਂ ਲਿਖਦੇ ਹੋਣ ਕਦੀ ਜਥੇਦਾਰ ਸਾਹਿਬਾਨਾਂ ਨੂੰ, ਕਦੇ ਧਾਮੀ ਸਾਹਿਬ ਨੂੰ, ਤੇ ਧਾਮੀ ਸਾਹਿਬ ਨੂੰ ਸਮਾਂ ਹੀ ਨਹੀਂ ਲੱਗਿਆ ਵੀ ਆਪਾਂ ਭਾਈ 7 ਮੈਂਬਰੀ ਕਮੇਟੀ ਦੀ meeting ਕਰ ਲਈਏ। ਉਹ ਅੱਜ ਕਹਿੰਦੇ ਨੇ, ਕਹਿੰਦੇ ਬਸ ਆਪਾਂ meeting 7 ਮੈਂਬਰੀ ਕਮੇਟੀ ਦੀ ਕਰ ਰਹੇ ਹਾਂ। ਸੰਦੀਪ ਜੀ, ਮੈਂ ਤੁਹਾਨੂੰ ਇੱਕ ਗੱਲ ਦੱਸਦਾ ਮਾਫੀ ਮੰਗ ਕੇ।
ਜੀ ਜੀ।
ਕਹਿੰਦੇ ਦੇਰ ਨਾਲ ਕੀਤਾ ਗਿਆ ਇਨਸਾਫ ਇਨਸਾਫ ਨਹੀਂ ਹੁੰਦਾ।
ਬਿਲਕੁਲ।
ਹੁਣ ਜੋ ਕੁਝ ਅਕਾਲੀ ਦਲ ਜਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕਰ ਬੈਠੇ ਨੇ, ਹੁਣ ਲੋਕ ਇਹਨਾਂ ਤੇ ਇਤਬਾਰ ਕਰਨਗੇ, ਇਹ ਤਾਂ ਹੁਣ ਰੱਬ ਹੀ ਜਾਣਦਾ ਵੀ ਕੀ ਲੋਕ ਇਹਨਾਂ ਦੀ ਕਹੀ ਤੇ ਕਰਨੀ ਤੇ ਇਤਬਾਰ ਕਰਨਗੇ, ਇਹ ਤਾਂ ਹੁਣ ਰੱਬ ਜਾਣਦਾ।
ਮੈਂ dalla ਸਾਹਿਬ ਉਹੀ ਕਹਿ ਰਿਹਾ ਨਾ ਵੀ ਜੇ ਪੱਤਰਕਾਰ ਉਹਨਾਂ ਨੂੰ ਇਹ ਸਵਾਲ ਕਰਦੇ ਨਾ ਤੇ ਇਹਦਾ ਜਵਾਬ ਆਉਣਾ ਹੀ ਨਹੀਂ ਸੀਗਾ, ਕਿਉਂਕਿ ਉਹਨਾਂ ਦਾ ਅੱਜ ਦਾ ਜਿਹੜਾ ਟੌਪਿਕ ਸੀਗਾ ਉਹ ਤੇ ਕੇਵਲ ਵੋਟਰ ਸੂਚੀ ਸੀਗੀ SGPC ਦੀ। ਇਹ ਤੇ ਤੁਸੀਂ dalla ਸਾਹਿਬ ਮੇਰੇ ਤੋਂ ਸੀਨੀਅਰ ਹੋ, ਵੱਖ-ਵੱਖ news ਚੈਨਲਸ ਦੇ ਵਿੱਚ, ਵੱਖ-ਵੱਖ ਅਖਬਾਰਾਂ ਦੇ ਵਿੱਚ, ਵੱਖ-ਵੱਖ ਲੀਡਰਸ ਦੇ ਨਾਲ ਰਹੇ ਹੋ। ਜਿਸ ਲਹਿਜ਼ੇ ਦੇ ਵਿੱਚ ਧਾਮੀ ਸਾਹਿਬ ਨੇ ਜਵਾਬ ਵੀ ਦਿੱਤਾ, ਉਹ ਬਿਲਕੁਲ ਉਤਲੇ ਮਨੋਂ ਦਿੱਤਾ, ਕੋਈ ਪ੍ਰੀਪੇਅਰਡ ਨਹੀਂ ਸੀਗੇ। ਉਹਨਾਂ ਨੇ ਕਿਹਾ ਹਾਂਜੀ ਮਹੀਨਾ ਵਧਾਤਾ ਵਧਾਤਾ, ਕਮੇਟੀ ਦੀ meeting ਸੱਦੋਗੇ, ਕਹਿੰਦੇ ਹਾਂਜੀ 2-4 ਦਿਨਾਂ ਚ ਸੱਦ ਲਾਂਗੇ। ਮਤਲਬ ਅਜੇ ਵੀ ਕੋਈ ਏਜੰਡਾ ਬਣਿਆ ਨਹੀਂ ਹੋਇਆ dalla ਸਾਹਿਬ।
ਮੈਂ ਤੁਹਾਨੂੰ ਉਹੀ ਸੰਦੀਪ ਜੀ, ਤੁਹਾਡੀ ਗੱਲ ਨਾਲ ਮੈਂ ਸਹਿਮਤ ਹਾਂ, ਹਜੇ ਵੀ ਕਲੈਰਿਟੀ ਨਹੀਂ ਹੈ। ਹੁਣ ਜਿੱਦਣ 7 ਮੈਂਬਰਾਂ ਦੀ meeting ਹੋਏਗੀ, 7 ਮੈਂਬਰ ਉਸ meeting 'ਚ ਆਪਣੀ ਕੀ ਰਾਏ ਰੱਖਣਗੇ, ਇਹ ਗੱਲ ਬਹੁਤ ਅਹਿਮੀਅਤ ਵਾਲੀ ਹੋਣੀ ਹੈ। ਕੱਲਾ ਅਕਾਲੀ ਦਲ 7 ਮੈਂਬਰੀ ਕਮੇਟੀ ਨੂੰ ਪ੍ਰਵਾਨ ਕਰ ਲਏ, ਉਹਦੇ ਨਾਲ ਗੱਲ ਨਹੀਂ ਬਣਨੀ। ਅਕਾਲੀ ਦਲ 7 ਮੈਂਬਰੀ ਕਮੇਟੀ ਨੂੰ ਨਿਗਰਾਨੀ ਸੌਂਪਦਾ ਜਾਂ ਨਹੀਂ? ਦੇਖੋ, ਐ ਤਾਂ ਜਿਹੜੇ ਗੁਰਪ੍ਰਤਾਪ ਵਡਾਲਾ ਸੀ, ਉਹਨਾਂ ਨੂੰ ਇਹਨਾਂ ਨੇ ਅਬਜ਼ਰਵਰ ਲਾਤਾ ਸੀ, ਉਹ ਨਹੀਂ ਗਏ। ਮਨਪ੍ਰੀਤ ਇਆਲੀ, ਉਹ ਨਹੀਂ ਐਕਟਿਵ ਹੋਏ, ਕਿਉਂਕਿ ਉਹ ਲੋਕ ਕਹਿੰਦੇ ਅਸੀਂ ਜੋ ਕੁਝ ਕਰਨਾ ਹੈ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਨਾਲ ਕਰਨਾ ਹੈ। ਹੁਣ ਤੁਸੀਂ ਜ਼ਬਰਦਸਤੀ ਨਹੀਂ ਨਾ ਕਰ ਸਕਦੇ। ਉਹ ਕਹਿੰਦੇ ਅਗਰ ਤੁਸੀਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮ ਮੰਨਦੇ ਹੋ ਤੇ ਸਾਡੀ ਜਾਨ ਵੀ ਕੁਰਬਾਨ ਹੈ, ਪਰ ਗੱਲ ਤੁਸੀਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਦੇ ਮੁਤਾਬਕ ਕਰੋ। ਇਸ ਕਰਕੇ ਸੰਦੀਪ ਜੀ, ਹਜੇ ਜਿਸ ਦਿਨ ਉਹ ਸੱਤ ਮੈਂਬਰੀ ਕਮੇਟੀ ਦੀ meeting ਧਾਮੀ ਸਾਹਿਬ ਬੁਲਾਉਣਗੇ, ਸੱਤ ਮੈਂਬਰੀ ਕਮੇਟੀ ਦੀ meeting ਦੇ ਵਿੱਚ ਕੀ ਹੁੰਦਾ ਹੈ, ਇਹ ਵੀ ਸਵਾਲ ਕਰਨਗੇ ਮੈਂਬਰ ਵੀ ਧਾਮੀ ਸਾਹਿਬ ਬੜੀ ਛੇਤੀ meeting ਕਰ ਲਈ, ਅਸੀਂ ਤਾਂ ਤੁਹਾਨੂੰ ਕਦ ਦੇ ਬੇਨਤੀਆਂ ਕਰ ਰਹੇ ਹਾਂ ਵੀ ਧਾਮੀ ਸਾਹਿਬ।
dalla ਸਾਹਿਬ, ਇਹਦੇ ਨਾਲ ਇੱਕ ਸਵਾਲ ਹੋਰ ਵੀ ਆ ਵੀ ਇਹ ਸੱਤ ਮੈਂਬਰ ਇਕੱਠੇ ਹੋਣਗੇ? ਕੀ ਸੰਤਾ ਸਿੰਘ ਉਮੈਦਪੁਰੀ, ਕੀ ਗੁਰਪ੍ਰਤਾਪ ਵਡਾਲਾ ਜਿਹੜੇ ਆ ਉਹ ਉਸ meeting ਦੇ ਵਿੱਚ ਹਾਜ਼ਰ ਹੋਣਗੇ? ਵੀ ਉਹਦਾ ਏਜੰਡਾ ਕੀ ਹੈ?
ਨਹੀਂ, ਦੇਖੋ, ਅਗਰ ਹਰਜਿੰਦਰ ਸਿੰਘ ਧਾਮੀ meeting ਬੁਲਾਉਂਦੇ ਨੇ ਸੱਤ ਮੈਂਬਰੀ, ਤੇ ਸਾਰੇ ਮੈਂਬਰ ਸ਼ਾਮਲ ਹੋਣਗੇ, ਕਿਉਂਕਿ ਮੰਗ ਕਰ ਰਹੇ ਨੇ ਨਾ। ਮੰਗ ਕੀਤੀ ਹੈ ਸੰਤਾ ਸਿੰਘ ਉਮੈਦਪੁਰੀ ਨੇ ਵੀ, ਮੰਗ ਕੀਤੀ ਹੈ ਮਨਪ੍ਰੀਤ ਇਆਲੀ ਨੇ ਵੀ। ਇਹ ਸਾਰੇ ਮੈਂਬਰ ਤਾਂ ਮੰਗ ਕਰ ਰਹੇ ਨੇ ਕਿ ਤੁਸੀਂ ਸੱਤ ਮੈਂਬਰੀ ਕਮੇਟੀ ਦੀ meeting ਬੁਲਾਓ। ਬੀਬੀ ਸਤਵੰਤ ਕੌਰ ਵੀ ਚਾਹਣਗੇ meeting ਹੋਵੇ ਸੱਤ ਮੈਂਬਰੀ ਕਮੇਟੀ ਦੀ। ਪਰ ਸਵਾਲ ਉਹ ਇਹ ਵੀ ਪੁੱਛਣਗੇ ਧਾਮੀ ਸਾਹਿਬ ਤੋਂ ਕਿ ਧਾਮੀ ਸਾਹਿਬ, ਅਸੀਂ ਤੁਹਾਨੂੰ ਇੰਨੀਆਂ ਬੇਨਤੀਆਂ ਕੀਤੀਆਂ, ਜਥੇਦਾਰ ਸਾਹਿਬ ਨੇ ਦੋ ਵਾਰ ਕਹਿਤਾ ਕਿ ਸੱਤ ਮੈਂਬਰੀ ਕਮੇਟੀ ਕਾਇਮ ਹੈ, ਤੇ ਤੁਸੀਂ ਅੱਜ ਤੱਕ ਪ੍ਰਧਾਨ ਸਾਹਿਬ meeting ਕਿਉਂ ਨਹੀਂ ਕੀਤੀ? ਤੇ ਇਹ ਵੀ ਸਵਾਲ ਪੁੱਛਣਗੇ ਲੋਕ ਜਥੇਦਾਰ ਧਾਮੀ ਸਾਹਿਬ ਤੋਂ ਕਿ ਅੱਜ ਤੁਸੀਂ ਵਰਕਿੰਗ ਕਮੇਟੀ ਦੀ meeting 'ਚ ਆਏ ਸੀ, ਅੱਜ ਤੁਸੀਂ ਕਿਹਾ ਮੈਂ ਸੱਤ ਮੈਂਬਰੀ ਕਮੇਟੀ ਦੀ meeting ਸੱਦਣੀ ਹੈ, ਵੀ ਕੀ ਤੁਸੀਂ ਵੀ ਕਿਤੋਂ ਸਹਿਮਤੀ ਲੈ ਲਈ, ਕਿਤੋਂ ਮਨਜ਼ੂਰੀ ਤਾਂ ਨਹੀਂ ਲਈ? ਇਹ ਵੀ ਸਵਾਲ ਕਰਨਗੇ ਲੋਕ ਧਾਮੀ ਸਾਹਿਬ ਨੂੰ।
dalla ਸਾਹਿਬ, ਸਵਾਲ ਹੀ ਇਹ ਹੈ ਜਿੱਥੇ ਆ ਕੇ ਗੇਮ ਰੁਕਦੀ ਹੈ ਨਾ ਵੀ ਮਨਜ਼ੂਰੀ ਲੈਣੀ ਪੈ ਰਹੀ ਹੈ। ਮੇਰੀ ਵੀ ਇੱਕ ਦੋ ਜਾਣਿਆਂ ਨਾਲ ਗੱਲ ਹੋਈ, ਕਹਿੰਦੇ ਵੀ ਜਦੋਂ ਤੱਕ ਮਨਜ਼ੂਰੀ ਨਹੀਂ ਮਿਲਦੀ ਧਾਮੀ ਸਾਹਿਬ ਵੀ ਨਹੀਂ ਚੱਲਦੇ। ਹੁਣ ਮਨਜ਼ੂਰੀ ਕੌਣ ਦਿੰਦਾ, ਕਿਹਦੇ ਕੋਲ ਲੈਣੀ ਪੈਂਦੀ ਆ, ਇਹ ਵੀ ਇੱਕ ਰਹੱਸ ਹੈ।
ਦੇਖੋ, ਮਨਜ਼ੂਰੀ ਤਾਂ ਫਿਰ ਉੱਥੋਂ ਹੀ ਲੈਣੀ ਹੈ ਨਾ ਜਿੱਥੋਂ SGPC ਚੋਣਾਂ ਲਈ ਟਿਕਟਾਂ ਮਿਲਣੀਆਂ, ਜਿੱਥੋਂ SGPC ਦੇ ਪ੍ਰਧਾਨ ਦਾ ਨਾਮ ਤੈਅ ਹੁੰਦਾ। ਮਨਜ਼ੂਰੀ ਤਾਂ ਉੱਥੋਂ ਹੀ ਆਉਣੀ ਹੈ ਨਾ। ਪਰ ਮੇਰੇ ਕਹਿਣ ਦਾ ਮਤਲਬ ਇਹ ਹੈ ਕਿ ਅਗਰ ਧਾਮੀ ਸਾਹਿਬ ਸਟੈਂਡ ਲੈ ਲੈਂਦੇ, ਸੱਤ ਮੈਂਬਰੀ ਕਮੇਟੀ ਜਦੋਂ ਜਥੇਦਾਰ ਸਾਹਿਬ ਨੇ ਬਣਾਈ ਸੀ, ਅਗਰ ਧਾਮੀ ਸਾਹਿਬ ਉਸੇ ਸਮੇਂ ਸੱਤ ਮੈਂਬਰੀ ਕਮੇਟੀ ਦੀ meeting ਬੁਲਾਉਂਦੇ ਔਰ ਸੱਤ ਮੈਂਬਰੀ ਕਮੇਟੀ ਦੀ ਰਾਏ ਸ਼੍ਰੋਮਣੀ ਅਕਾਲੀ ਦਲ ਦੀ ਵਰਕਿੰਗ ਕਮੇਟੀ ਅੱਗੇ ਰੱਖਦੇ, ਸੱਤ ਮੈਂਬਰੀ ਕਮੇਟੀ ਦੀ ਰਾਏ ਮੀਡੀਆ ਅੱਗੇ ਰੱਖਦੇ, ਅੱਜ ਤੱਕ ਧਾਮੀ ਸਾਹਿਬ ਨੇ, ਵੈਸੇ ਜਦੋਂ ਦਾ ਬੀਬੀ ਜਗੀਰ ਕੌਰ ਵਾਲਾ ਮਾਮਲਾ ਆਇਆ ਨਾ ਜੀ, ਉਸ ਤੋਂ ਬਾਅਦ ਧਾਮੀ ਸਾਹਿਬ ਨੇ ਬਹੁਤ ਘੱਟ ਪ੍ਰੈਸ ਕਾਨਫਰੰਸਾਂ ਕੀਤੀਆਂ।
ਬਿਲਕੁਲ। ਜੀ,
ਧਾਮੀ, ਹਾਲਾਂਕਿ ਦੇਖੋ, ਮੈਂ ਇੱਕ ਗੱਲ ਹੋਰ ਸੋਚਦਾ ਹੁਣ ਸਵਾਲ ਸਰਕਾਰ ਤੇ ਵੀ ਬਣਦਾ।
ਜੀ,
ਅੱਜ ਤੱਕ ਇਹ ਵੀ ਗੱਲ ਬਾਹਰ ਨਹੀਂ ਆਈ ਕਿ ਧਾਮੀ ਸਾਹਿਬ ਵਾਲੇ ਮਾਮਲੇ ਤੇ ਜਿਹੜਾ ਸਾਡੇ ਸਤਿਕਾਰਯੋਗ ਮਹਿਲਾ ਕਮਿਸ਼ਨ ਨੇ ਕਿਹਾ ਸੀ ਵੀ ਅਸੀਂ ਕਾਰਵਾਈ ਕਰਾਂਗੇ, ਉਹਨਾਂ ਨੇ ਕੀ ਕਾਰਵਾਈ ਕੀਤੀ ਮਹਿਲਾ ਕਮਿਸ਼ਨ ਨੇ ਧਾਮੀ ਸਾਹਿਬ ਦੇ ਮਾਮਲੇ ਤੇ, ਉਹ ਵੀ ਗੱਲ ਅੱਜ ਤੱਕ ਸਾਰਵਜਨਿਕ ਨਹੀਂ ਹੋਈ। ਸੋ ਚਲੋ, ਮੈਂ ਇਸ ਕਰਕੇ ਉਸ ਮਾਮਲੇ ਨੂੰ ਜ਼ਿਆਦਾ ਤੂਲ ਨਹੀਂ ਦਿੰਦਾ ਕਿ ਉਹ ਬੜਾ ਬੀਬੀ ਜਗੀਰ ਕੌਰ ਜੀ ਦੇ ਨਾਲ ਜੁੜਿਆ ਹੋਇਆ ਮਾਮਲਾ ਹੈ।
ਬਿਲਕੁਲ ਠੀਕ ਹੈ।
ਅਗਰ ਬੀਬੀ ਜਗੀਰ ਕੌਰ ਉਹਨਾਂ ਨੇ ਵੀ, ਮੈਨੂੰ ਨਹੀਂ ਲੱਗਦਾ ਕੋਈ ਪ੍ਰੈਸ ਕਾਨਫਰੰਸ ਕੀਤੀ ਹੋਵੇ ਕਿ ਮੈਨੂੰ ਉਸ ਮਾਮਲੇ 'ਚ ਇਨਸਾਫ ਨਹੀਂ ਮਿਲਿਆ। ਸੋ ਪਰ ਇਹ ਇੱਕ ਸਵਾਲ ਬਣਦਾ ਕਿ ਧਾਮੀ ਸਾਹਿਬ ਨੂੰ ਜਾਣਾ ਪਿਆ ਸੀ ਮਹਿਲਾ ਕਮਿਸ਼ਨ ਦੇ ਦਫ਼ਤਰ, ਔਰ ਮਹਿਲਾ ਕਮਿਸ਼ਨ ਦੇ ਜਿਹੜੇ ਸਾਡੇ ਚੇਅਰਪਰਸਨ ਨੇ, ਉਹਨਾਂ ਨੇ ਬਕਾਇਦਾ ਬੁਲਾਇਆ ਸੀ ਧਾਮੀ ਸਾਹਿਬ ਨੂੰ। ਸੋ ਪਰ ਮੈਨੂੰ ਉਸ ਤੋਂ ਬਾਅਦ ਹਜੇ ਤੱਕ ਪਤਾ ਨਹੀਂ, ਕਿਉਂਕਿ ਮੈਂ ਕੋਈ ਸੁਰਖੀਆਂ 'ਚ ਮਾਮਲਾ ਦੇਖਿਆ ਨਹੀਂ ਕਿ ਮਹਿਲਾ ਕਮਿਸ਼ਨ ਨੇ ਕੋਈ ਸਿਫਾਰਿਸ਼ ਅੱਗੇ ਕੀਤੀ ਹੋਵੇ ਜਾਂ ਕੋਈ ਹੁਕਮ ਦਿੱਤੇ ਹੋਣ ਉਸ ਮਾਮਲੇ ਦੇ ਵਿੱਚ। ਪਰ ਧਾਮੀ ਸਾਹਿਬ ਤੋਂ ਲੋਕ ਇਹ ਸਵਾਲ ਜ਼ਰੂਰ ਪੁੱਛਣਗੇ ਕਿ ਧਾਮੀ ਸਾਹਿਬ, ਤੁਸੀਂ ਅੱਜ ਤੱਕ meeting ਕਿਉਂ ਨਹੀਂ ਕੀਤੀ? ਔਰ ਧਾਮੀ ਸਾਹਿਬ ਨੂੰ ਬਕਾਇਦਾ meeting ਕਰਕੇ ਪ੍ਰੈਸ ਕਾਨਫਰੰਸ ਕਰਨੀ ਚਾਹੀਦੀ ਹੈ। ਪੰਜਾਬ ਦੇ ਪੰਥਕ ਲੋਕਾਂ ਨੂੰ, ਸਾਰੇ ਲੋਕਾਂ ਨੂੰ ਦੱਸਣਾ ਚਾਹੀਦਾ ਹੈ ਕਿ ਸੱਤ ਮੈਂਬਰੀ ਕਮੇਟੀ ਦੀ meeting 'ਚ ਕੀ ਹੋਇਆ ਔਰ ਇਹ ਕਮੇਟੀ ਕੀ ਚਾਹੁੰਦੀ ਹੈ, ਕਮੇਟੀ ਕਿਸ ਰੂਪ 'ਚ ਨਿਗਰਾਨੀ ਕਰਨਾ ਚਾਹੁੰਦੀ ਹੈ ਭਰਤੀ ਪ੍ਰਕਿਰਿਆ ਦੀ।
dalla ਸਾਹਿਬ, ਅੱਛਾ, ਤੁਹਾਨੂੰ ਇੱਕ ਗੱਲ ਹੋਰ ਮੈਂ ਮਤਲਬ ਤੁਹਾਡੇ ਤੋਂ ਸਵਾਲ ਜਾਣਨਾ ਚਾਹੁੰਦਾ। ਧਾਮੀ ਸਾਹਿਬ ਨੇ ਕਿਹਾ ਜੀ ਮਹੀਨਾ ਵਧਾ ਦਿੱਤਾ ਆਪਾਂ ਗਿਆਨੀ ਹਰਪ੍ਰੀਤ ਸਿੰਘ ਹੋਣਾਂ ਦਾ। ਹੁਣ ਇਹ ਜਿਹੜਾ ਮਾਮਲਾ dalla ਸਾਹਿਬ, ਇਹ ਤੇ ਹੈਗਾ SGPC ਦਾ। SGPC ਦੀ meeting ਕਦੋਂ ਹੋਈ ਜਿਹਦੇ ਵਿੱਚ ਇਹ ਫੈਸਲਾ ਲੈ ਲਿਆ ਵੀ ਮਹੀਨਾ ਵਧਾ ਦਿਓ? ਮੇਰੀ ਨੌਲੇਜ ਦੇ ਵਿੱਚ ਬਿਲਕੁਲ ਨਹੀਂ ਹੈਗਾ SGPC ਦੀ meeting ਹੋਈ ਹੋਵੇ, ਐਗਜ਼ੈਕਟਿਵ ਦੀ meeting ਹੋਈ ਹੋਵੇ, ਕੋਰ ਕਮੇਟੀ ਦੀ meeting ਹੋਵੇ, SGPC member ਇਕੱਠੇ ਹੋਏ ਹੋਣ ਤੇ ਕਿਹਾ ਹੋਵੇ ਜੀ ਗਿਆਨੀ ਹਰਪ੍ਰੀਤ ਸਿੰਘ ਵਾਲਾ ਜਿਹੜਾ ਮਾਮਲਾ ਵਾ, ਇੱਕ ਮਹੀਨਾ ਹੋਰ ਜਾਂਚ ਚੱਲੇਗੀ।
ਦੇਖੋ,
ਉਹੋ ਜਿਹੀ ਵੀ ਮੈਨੂੰ ਕੋਈ ਖਬਰ ਮੈਂ ਤੇ ਦੇਖੀ ਨਹੀਂ।
ਦੇਖੋ, ਕੋਈ ਕਾਰਜਕਾਰਨੀ ਦੀ meeting ਹੋ ਕੇ ਕੋਈ ਪ੍ਰਸਤਾਵ ਮਤਾ ਆਇਆ ਹੋਵੇ ਕਿ ਇੱਕ ਮਹੀਨਾ ਵਧਾਉਣੇ ਆ, ਹਜੇ ਤੱਕ ਮੇਰੀ ਜਾਣਕਾਰੀ 'ਚ ਵੀ ਨਹੀਂ। ਪਰ ਧਾਮੀ ਸਾਹਿਬ ਚਲੋ ਪ੍ਰਧਾਨ ਨੇ, ਉਹਨਾਂ ਦਾ ਅਧਿਕਾਰ ਖੇਤਰ ਹੈ, ਹੋ ਸਕਦਾ ਕੋਈ ਇਸ ਤਰੀਕੇ ਦਾ ਪ੍ਰਬੰਧ ਹੁੰਦਾ ਹੋਵੇ ਕਿ ਅਧਿਕਾਰ ਹੋਣ ਬਤੌਰ ਪ੍ਰਧਾਨ ਉਹਨਾਂ ਕੋਲੇ ਕੋਈ ਫੈਸਲਾ ਕਰਨ ਦੇ, ਹੋ ਸਕਦਾ ਟੈਲੀਫੋਨ ਤੇ ਸਹਿਮਤੀਆਂ ਲੈ ਲਈਆਂ ਹੋਣ, ਕੁਝ ਨਾ ਕੁਝ ਕਾਰਵਾਈ ਤਾਂ ਪਾਉਣਗੇ ਨਾ ਜਾਂ ਪਾਈ ਹੋਣੀ ਹੈ। ਪਰ ਇਹ ਸਵਾਲ ਬਹੁਤ ਵੱਡਾ ਹੈ ਕਿ ਹੁਣ ਇੱਕ ਮਹੀਨਾ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਦੀ ਜਾਂਚ ਅੱਗੇ ਵਧਾ ਦਿੱਤੀ ਗਈ ਹੈ। ਗਿਆਨੀ ਹਰਪ੍ਰੀਤ ਸਿੰਘ, ਮੈਨੂੰ ਲੱਗਦਾ ਹੈ ਹੁਣ ਉਹ ਇਸ ਮਾਮਲੇ 'ਚ ਬੇਪਰਵਾਹ ਨੇ ਕਿ ਜਾਂਚ ਦੀ ਰਿਪੋਰਟ ਕੀ ਆਉਂਦੀ ਹੈ। ਗਿਆਨੀ ਹਰਪ੍ਰੀਤ ਸਿੰਘ ਪੰਥ ਦੀ ਚੜ੍ਹਦੀ ਕਲਾ ਲਈ ਔਰ ਮਾਨ ਮਰਿਆਦਾ ਲਈ ਤਖਤਾਂ ਦੀ ਉਹ ਪੂਰੇ ਦ੍ਰਿੜ ਨਿਸ਼ਚਿਤ ਨੇ। ਕੱਲ੍ਹ ਇੱਕ ਸਮਾਗਮ ਤੇ ਗਏ ਸੀ ਉਹ, ਉੱਥੇ ਉਹਨਾਂ ਨੂੰ ਅਕਾਲੀ ਫੂਲਾ ਸਿੰਘ ਅਵਾਰਡ ਵੀ ਦਿੱਤਾ ਗਿਆ, ਮਾਨ ਸਨਮਾਨ ਦਿੱਤਾ ਗਿਆ।
ਮਸਤੂਆਣਾ ਸਾਹਿਬ।
ਮਸਤੂਆਣਾ ਸਾਹਿਬ। ਔਰ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਨੇ ਸਿੱਧੇ ਤੌਰ ਤੇ ਇਹ ਉੱਥੇ ਇਰਾਦੇ ਪ੍ਰਗਟਾਤੇ ਕਿ ਉਹ ਤਖਤ ਸਾਹਿਬਾਨਾਂ ਦੀ ਮਾਨ ਮਰਿਆਦਾ ਦੇ ਨਾਲ ਕਿਸੇ ਤਰ੍ਹਾਂ ਦਾ ਧੋਖਾ ਨਹੀਂ ਕਰਨਗੇ, ਉਹ ਗੁਰੂ ਦੇ ਦਿਖਾਏ ਰਾਹ ਤੇ ਖੜੇ ਰਹਿਣਗੇ। ਸੋ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਦੀ ਜਿਹੜੀ ਆਪਣੀ ਛਵੀ ਹੈ, ਉਹ ਲੋਕਾਂ ਦੇ ਵਿੱਚ ਦਿਨ ਪ੍ਰਤੀ ਦਿਨ ਉਹਨਾਂ ਨੂੰ ਸਮਰਥਨ ਮਿਲ ਰਿਹਾ ਹੈ। ਔਰ ਕਿਸੇ ਨਾ ਕਿਸੇ ਗੱਲੋਂ ਮੈਂ ਇਹ ਕਹੂੰਗਾ ਕਿ ਗਿਆਨੀ ਹਰਪ੍ਰੀਤ ਸਿੰਘ ਦਾ ਅਗਰ ਪੰਜਾਬ ਦੀ ਸਿਆਸਤ ਚ ਆ ਜਾਣ, ਅਗਰ ਗਿਆਨੀ ਹਰਪ੍ਰੀਤ ਸਿੰਘ ਪੰਜਾਬ ਦੀ ਸਿਆਸਤ ਚ ਆ ਜਾਣ, ਮੈਨੂੰ ਲੱਗਦਾ ਉਹਦੇ ਨਾਲ ਪੰਜਾਬ ਦਾ ਭਲਾ ਹੋਊਗਾ। ਸੋ ਜਿੰਨੇ ਵੀ ਬੁੱਧੀਜੀਵੀ ਨੇ, ਸਿੱਖ ਪ੍ਰਚਾਰਕ ਨੇ, ਸਿੱਖ ਬੁੱਧੀਜੀਵੀ ਨੇ, ਉਹਨਾਂ ਸਾਰਿਆਂ ਨੂੰ ਮੈਨੂੰ ਲੱਗਦਾ ਵੇਲਾ ਆ ਗਿਆ, ਬੇਨਤੀਆਂ ਕਰਨੀਆਂ ਚਾਹੀਦੀਆਂ ਨੇ ਕਿ ਗਿਆਨੀ ਹਰਪ੍ਰੀਤ ਸਿੰਘ ਸਿਆਸਤ ਚ ਆਉਣ, ਕਿਉਂਕਿ ਇਸ ਤਰ੍ਹਾਂ ਦੀ ਭੂਮਿਕਾ ਗਿਆਨੀ ਹਰਪ੍ਰੀਤ ਸਿੰਘ ਨਿਭਾ ਸਕਦੇ ਨੇ, ਕਿਉਂਕਿ ਉਮਰ ਦਰਾਜ਼ ਨੇ, ਬਹੁਤ ਠਰਮੇ ਵਾਲੇ ਨੇ ਔਰ ਜਿਵੇਂ ਮੈਂ ਪਹਿਲਾਂ ਵੀ ਕਿਹਾ, ਸੈਕੂਲਰ ਨੇ।
ਜਿਵੇਂ ਸੱਚਖੰਡ ਸ੍ਰੀ ਦਰਬਾਰ ਸਾਹਿਬ ਦੇ ਚਾਰ ਦਰਵਾਜ਼ੇ ਨੇ, ਕਿਸੇ ਧਰਮ ਨੂੰ ਕੋਈ ਰੋਕ ਟੋਕ ਨਹੀਂ ਹੈ, ਉਸੇ ਤਰ੍ਹਾਂ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਅਗਰ ਗਿਆਨੀ ਹਰਪ੍ਰੀਤ ਸਿੰਘ ਹੌਕਾ ਮਾਰਨਗੇ, ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਸਾਰੇ ਭਾਈਚਾਰਿਆਂ ਦੇ ਲੋਕਾਂ ਦੀ ਸ਼ਮੂਲੀਅਤ ਹੋਊਗੀ ਔਰ ਸ਼੍ਰੋਮਣੀ ਅਕਾਲੀ ਦਲ ਪੰਥ ਦੀ ਨੁਮਾਇੰਦਾ ਜਮਾਤ ਦੇ ਨਾਲ ਨਾਲ ਪੰਜਾਬ ਤੇ ਪੰਜਾਬੀਆਂ ਦੀ ਨੁਮਾਇੰਦਾ ਜਮਾਤ ਵੀ ਬਣੇਗੀ, ਕਿਉਂਕਿ ਪੰਜਾਬ ਦੇ ਵਿੱਚ ਜਿਹੜੀ ਸਿਆਸਤ ਹੈ ਉਹਨੂੰ ਬਹੁਤ ਸੇਧ ਦੇਣ ਦੀ ਲੋੜ ਹੈ ਔਰ ਗਿਆਨੀ ਹਰਪ੍ਰੀਤ ਸਿੰਘ ਵਰਗੇ ਜਿਹੜੇ ਸ਼ਖਸੀਅਤਾਂ ਨੇ ਉਹ ਸਿਆਸਤ ਨੂੰ ਸੇਧ ਦੇ ਸਕਦੇ।
ਜੀ dalla ਸਾਹਿਬ, ਤੁਸੀਂ ਆਪਣਾ ਕੀਮਤੀ ਸਮਾਂ ਇਸ ਪ੍ਰੋਗਰਾਮ ਨੂੰ ਦਿੰਦੇ ਹੋ ਤੇ ਖਬਰਾਂ ਦੇ ਉੱਤੇ ਸਟੀਕ ਜਾਣਕਾਰੀ ਲੈ ਕੇ ਤੇ ਜਿਹੜੀ ਤੁਹਾਡੀ ਟਿੱਪਣੀ ਤੁਹਾਡੇ ਵੱਲੋਂ ਕੀਤੀ ਜਾਂਦੀ ਹੈ ਉਹਨੂੰ ਸਾਡੇ ਦਰਸ਼ਕ ਬੇਹੱਦ ਪਸੰਦ ਕਰਦੇ ਆ। ਤੁਹਾਡਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਔਰ ਕੋਈ ਵੀ ਧਿਰ ਸਾਡੇ ਵੱਲੋਂ ਕੀਤੀ ਗਈ ਇਸ ਚਰਚਾ ਦੇ ਨਾਲ ਅਗਰ ਅਸਹਿਮਤ ਹੈ, ਉਹ ਆਪਣਾ ਪੱਖ ਰੱਖ ਸਕਦੇ ਆ। ਅਸੀਂ ਉਹਨਾਂ ਦਾ ਪੱਖ ਵੀ ਇਸ ਪ੍ਰੋਗਰਾਮ ਰਾਹੀਂ ਅੱਗੇ ਵਧਾਵਾਂਗੇ। ਧੰਨਵਾਦ।